ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈਂਦੀ ਆ ਬਾਈ ਜੀ। ਜੋ ਤੁਸੀਂ ਸਕਰੀਨ ਦੇ ਉੱਪਰ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਜਰਸੀ ਵਹਿੜ ਆ ਜੀ। ਮੂੰਹ ਮੱਥਾ ਤੁਹਾਨੂੰ ਮੈਂ ਨੇੜ ਤੋਂ ਦਿਖਾ ਦਿੰਨਾ, ਬਹੁਤ ਸੋਹਣਾ ਵਿਚਾਲੇ ਟਿੱਕਾ ਲੱਗਦਾ ਹੈਗਾ। ਜਰਸੀ ਵਹਿੜ ਆ, ਪੂਰੀ ਖੂਬਸੂਰਤ ਆ, ਤੀਸਰੇ ਸੂਆ ਸੂੰਦੀ ਆ ਜੀ। 6.5 ਮਹੀਨਿਆਂ ਦੀ ਗੱਭਣ ਆ, 15 ਕੁ ਦਿਨ ਇਹਨੂੰ ਦੁੱਧੋਂ ਛੱਡੀ ਨੂੰ ਹੋ ਗਏ ਬਾਈ ਜੀ। ਤਾਜੀ ਦੁੱਧ 14 ਕੁ ਲੀਟਰ ਦਿੰਦੀ ਆ ਇਹ। ਥਣਾਂ ਦਾ ਸਾਈਜ਼ ਮੈਂ ਨੇੜ ਤੋਂ ਦਿਖਾਣਾ ਬਾਈ ਜੀ, ਬੈਕ ਸਾਈਡ ਤੋਂ। ਤਾਜੀ 14 ਕੁ ਲੀਟਰ ਦੁੱਧ ਦਿੰਦੀ ਆ ਬਾਈ ਜੀ। ਗੁਲਾਬੀ ਥਣ ਲੱਗਿਆ ਦਾ, ਬਹੁਤ ਸੋਹਣਾ ਥਣ ਲੱਗਿਆ ਦਾ ਜੀ। ਸੀਲ ਸਲੱਗ ਜਰਸੀਆਂ ਸਾਰੀਆਂ ਹੁੰਦੀਆਂ ਬਾਈ ਜੀ। ਤੁਹਾਨੂੰ ਆਪਾਂ ਥਣਾਂ ਨੂੰ ਹੱਥ ਲਾ ਕੇ ਵੀ ਦਿਖਾ ਦਿੰਨੇ ਆ ਜੀ। ਸੀਲ ਸਲੱਗ ਜਰਸੀਆਂ ਸਾਰੀਆਂ ਹੁੰਦੀਆਂ ਬਾਈ ਜੀ। ਸੋਹਣੇ ਥਣ ਲੱਗੇ ਦੇ ਆ ਜੀ। ਪੂਰੀ ਖੂਬਸੂਰਤ ਆ। 14 ਕੁ ਲੀਟਰ ਦੁੱਧ ਦਿੰਦੀ ਆ ਜੀ ਇਹ ਤਾਜੀ। ਕਿਸੇ ਮੇਰੇ ਭਰਾ ਨੂੰ ਜਰਸੀ ਵੈੜ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਰਸੀ ਵੈੜ ਬਾਈ ਜੀ ਖਰੀਦ ਸਕਦੇ ਹੋ ਜੀ। ਤੀਜਾ ਸੂਆ ਸੂੰਦੀ ਆ ਜੀ। ਦੂਜੇ ਸੂਏ ਦੀ ਤਾਜੀ ਨੇ ਦੁੱਧ 14 ਲੀਟਰ ਦਿੱਤਾ ਜੀ। ਹੁਣ ਤੀਸਰਾ ਸੂਆ ਸੂਗੀ ਬਾਈ ਜੀ। ਪੂਰੀ ਸੀਲ ਸਲੱਗ ਤੇ ਠੰਡੀ ਵੈੜ ਆ, ਗਰਮੀ ਦਾ ਤੋਹਫਾ ਬਾਈ ਜੀ। ਮੁੱਲ ਸਿਰਫ ਇਹਦਾ ਆਪਾਂ 28,000 ਕਰਦੇ ਆਂ ਜੀ। ਤਾਜੀ 55,000 ਤੋਂ ਡਿੱਗਦੀ ਨਹੀਂ ਬਾਈ ਜੀ। ਵਹਿੜ ਬਹੁਤ ਵੱਡੀ ਆ, ਪੂਰੀ ਖੂਬਸੂਰਤ ਆ, ਸੋਹਣੀ ਆ ਤੇ ਸੀਲ ਸਲੱਗ ਆ ਜੀ। ਥਣਾਂ ਦਾ ਸਾਈਜ਼ ਫੇਰ ਨੇੜੇ ਤੋਂ ਦਿਖਾਉਣਾ ਬਾਈ ਜੀ ਮੈਂ। ਗੁਲਾਬੀ ਥਣ ਲੱਗਿਆ ਹੋਇਆ ਜੀ। ਜਰਸੀ ਵੈੜ ਦੀ ਕਿਸੇ ਮੇਰੇ ਭਰਾ ਨੂੰ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਨੰਬਰ ਤੇ ਸੰਪਰਕ ਕਰਕੇ ਜਰਸੀ ਵੈੜ ਬਾਈ ਜੀ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।